ਚੇਤਰ ਦੇ ਨਵਰਾਤਰਿਆਂ ਦੇ ਸੰਬੰਧ ਵਿੱਚ ਸ਼੍ਰੀ ਹਰੀਮੰਦਰ ਗੋਪਾਲਨਗਰ ਮਜੀਠਾਰੋਡ ਵਿਖੇ ਮਾਤਾ ਜੀ ਦੀ ਚੌਂਕੀ ਦਾ ਆਯੋਜਨ ਕੀਤਾ ਜਾ ਰਿਹਾ ਹੈ। ਪ੍ਰਸਿੱਧ ਭਜਨ ਗਾਇਕ ਬਲਜੀਤ ਬੰਟੀ ਵੱਲੋਂ ਮਹਾਮਾਈ ਦਾ ਗੁਣਗਾਨ ਕੀਤਾ ਜਾ ਰਿਹਾ ਹੈ। ਇਸ ਮੌਕੇ ਸ਼੍ਰੀ ਹਰੀਮੰਦਰ ਜੰਜ ਘਰ ਸੁਸਾਇਟੀ ਦੇ ਅਹੁਦੇਦਾਰ ਚਰਨਜੀਤ ਦੇਵਗਨ, ਸੁਰਿੰਦਰ ਮਹਾਜਨ ਅਤੇ ਹੈਪੀ ਅਰੋੜਾ ਨੇ ਸਾਰੀ ਸੰਗਤ ਨੂੰ ਮਹਾਮਾਈ ਦੇ ਨਵਰਾਤਰਿਆਂ ਦੀ ਅਤੇ ਨਵੇਂ ਸਾਲ ਵਿਕਰਮੀ ਸੰਵਤ ਦੀ ਵਧਾਈ ਦਿੱਤੀ ਅਤੇ ਉਹਨਾਂ ਦੱਸਿਆ ਕਿ ਮੰਦਿਰ ਵਿਖੇ ਪਹਿਲੇ ਨਵਰਾਤਰੇ ਤੋਂ ਮਾਤਾ ਰਾਣੀ ਦੀ ਚੌਂਕੀ ਦਾ ਆਯੋਜਨ ਰੋਜ਼ਾਨਾ ਸ਼ਾਮ ਦੇ ਸਮੇਂ ਕੀਤਾ ਜਾਵੇਗਾ ਅਤੇ ਰਾਮਨੌਮੀ ਨੂੰ ਸ਼੍ਰੀ ਰਾਮਾਇਣ ਜੀ ਦੇ ਪਾਠ ਦੇ ਭੋਗ ਪਾਏ ਜਾਣਗੇ ਅਤੇ ਕੰਜਕ ਪੂਜਨ ਹੋਵੇਗਾ। ਇਸ ਮੌਕੇ ਮਦਨ ਮਹਾਜਨ, ਸਤਪਾਲ ਠਾਕੁਰ, ਰੋਹਿਤ ਮਹਾਜਨ, ਜੋਗਿੰਦਰਪਾਲ ਅਤੇ ਰਵਿੰਦਰ ਸ਼ਰਮਾ ਸਣੇ ਵੱਡੀ ਗਿਣਤੀ ਵਿੱਚ ਸੰਗਤ ਨੇ ਹਾਜ਼ਰੀ ਭਰੀ।
ਤਾੜੀ ਲਗਾ ਕੇ ਮਿੱਠੀ ਮਿੱਠੀ, ਜੈ ਹੋ।
ਕੰਜਕ ਭਵਾਨੀ ਮਾਂ ਦੇ ਸੁੰਦਰ ਦੀਦਾਰ ਨੇ।
ਕੰਜਕ ਭਵਾਨੀ ਮਾਂ ਦੇ ਸੁੰਦਰ ਨਜ਼ਾਰੇ।
ਕੰਜਕ ਭਵਾਨੀ ਮਾਂ ਦੇ ਸੁੰਦਰ ਦੀਦਾਰ ਨੇ।
ਭਵਾਨੀ ਮਾਂ ਦੇ ਸੁੰਦਰ ਨਜ਼ਾਰੇ।
ਓ ਮਈਆ ਜੋਤਾਂ ਵਾਲੀ ਦੇ ਗੂੰਜਦੇ ਜੈਕਾਰ ਨੇ।
ਮਈਆ ਜੋਤਾਂ ਵਾਲੀ ਦੇ ਗੂੰਜਦੇ ਜੈਕਾਰੇ।
ਉਹ ਘਰ ਘਰ ਖੇਤੀਆਂ ਲਹਿਰਾਈਆਂ, ਮਈਆ ਦੇ ਨਰਾਤੇ ਆ ਗਏ। ਘਰ ਘਰ ਖੇਤੀਆਂ ਲਹਿਰਾਈਆਂ,
ਮਈਆ ਦੇ ਨਰਾਤੇ ਆ ਗਏ।
ਜੈ ਜੈ ਮਾਂ, ਜੈ ਜੈ ਮਾਂ, ਜੈ ਜੈ ਮਾਂ, ਜੈ ਜੈ ਮਾਂ।
ਜੈ ਜੈ ਮਾਂ, ਜੈ ਜੈ ਮਾਂ, ਜੈ ਜੈ ਮਾਂ, ਜੈ ਜੈ ਮਾਂ।
ਓ ਵੱਜਣ ਵਾਜੇ ਤੇ ਢੋਲ ਸ਼ਹਿਨਾਈਆਂ, ਮਈਆ ਦੇ ਨਰਾਤੇ ਆ ਗਏ।
ਢੋਲ ਨਾਲੇ ਵੱਜੇ ਸ਼ਹਿਨਾਈਆਂ, ਮਾਂ ਦੇ ਨਵਰਾਤੇ ਆ ਗਏ।
ਪਹਿਲਾ ਨਰਾਤਾ ਵੀ ਹੈ ਤੇ ਨਵਾਂ ਸਾਲ ਵੀ ਅੱਜ ਤੋਂ ਸ਼ੁਰੂ ਹੁੰਦਾ ਹੈ ਤੇ ਹਰੀ ਮੰਦਰ ਕਮੇਟੀ ਵੱਲੋਂ ਸਾਰਿਆਂ ਨੂੰ, ਮਹੱਲਾ ਨਿਵਾਸੀਆਂ ਨੂੰ, ਸਾਰੇ ਦੇਸ਼ ਵਾਸੀਆਂ ਨੂੰ ਲੱਖ ਲੱਖ ਵਧਾਈ ਹੋਵੇ। ਤੇ ਕਹਿਣਾ ਚਾਹੁੰਦੇ ਹਾਂ ਕਿ ਸਾਡੇ ਹਰ ਵਾਰੀ ਦੀ ਤਰ੍ਹਾਂ ਇਸ ਵਾਰੀ ਵੀ ਹਰ ਰੋਜ਼ ਨਵਰਾਤਰਿਆਂ ਦੇ ਦਿਨ 8 ਵਜੇ ਤੋਂ ਲੈ ਕੇ 10 ਵਜੇ ਤੱਕ ਮਿੰਨੀ ਜਾਗਰਣ ਹੁੰਦਾ ਹੈ। ਸਾਰਿਆਂ ਨੂੰ ਬੇਨਤੀ ਕੀਤੀ ਜਾਂਦੀ, ਵੱਧ ਚੜ੍ਹ ਕੇ ਹਿੱਸਾ ਲਓ ਤੇ ਪੁੰਨ ਦੇ ਭਾਗੀ ਬਣੋ। ਤੇ ਰਮਾਇਣ ਜੀ ਦਾ ਪਾਠ ਰੱਖਿਆ ਗਿਆ ਅੱਜ ਤੇ ਰਾਮਨੌਮੀ ਵਾਲੇ ਦਿਨ ਇਸ ਦਾ ਭੋਗ ਵੀ ਪਾਇਆ ਜਾਏਗਾ ਤੇ ਹਵਨ ਵੀ ਹੋਏਗਾ। ਸਾਰਿਆਂ ਨੂੰ ਬੇਨਤੀ ਕੀਤੀ ਹੈ, ਵੱਧ ਚੜ੍ਹ ਕੇ ਹਿੱਸਾ ਲਓ ਤੇ ਪੁੰਨ ਦੇ ਭਾਗੀ ਬਣੋ। ਧੰਨਵਾਦ।
ਜੀ, ਅੱਜ ਜਿਹੜਾ ਵਾ ਪਹਿਲਾ ਨਰਾਤਾ ਸੀਗਾ, ਸਵੇਰੇ 4 ਵਜੇ ਤੋਂ ਲੋਕੀ ਜਿਹੜਾ ਇੱਥੇ ਆ ਕੇ ਤੇ ਮਾਤਾ ਜੀ ਦੇ ਚਰਨਾਂ 'ਚ ਸੀਸ ਨਿਵਾਉਂਦੇ ਪਏ। ਤੇ ਸਾਰਾ ਸਾਡਾ ਇਲਾਕਾ ਜਿਹੜਾ ਵਾ ਬਹੁਤ ਸਾਥ ਦਿੰਦਾ ਕਮੇਟੀ ਦਾ। ਤੇ ਅਸੀਂ ਵੀ ਇੱਦਾਂ ਹੀ, ਅੱਗੇ ਵੀ ਅਸੀਂ ਇੱਦਾਂ ਚਾਹੁੰਦੇ ਹਾਂ ਵੀ ਜਿਹੜਾ ਵਾ ਜਿੱਦਾਂ ਪਹਿਲਾਂ ਸਾਡਾ ਸਾਥ ਦਿੰਦੇ ਆ, ਉੱਦਾਂ ਹੀ ਹੁਣ ਸਾਥ ਦਿੰਦੇ ਰਹਿਣ। ਸਾਰੇ ਨਰਾਤੇ ਮਾਤਾ ਜੀ ਦੀ ਚੌਂਕੀ ਜਿਹੜਾ ਵਾ 8 ਤੋਂ 10 ਰੋਜ਼ ਹੁੰਦੀ ਆ। ਤੇ ਜਿੰਨੇ ਨਰਾਤੇ ਨੌਮੀ ਤੱਕ ਜਿਹੜਾ ਵਾ ਰੋਜ਼ ਮਾਤਾ ਜੀ ਦੀ ਚੌਂਕੀ ਹੋਏਗੀ। ਉਹਦੇ ਬਾਅਦ ਜਿਹੜਾ ਵਾ ਕਮੇਟੀ ਵੱਲੋਂ ਇੱਥੇ ਜਿਹੜਾ ਭੰਡਾਰਾ ਲਾਇਆ ਜਾਏਗਾ ਤੇ ਕੰਜਕ ਪੂਜਨ ਕੀਤਾ ਜਾਏਗਾ। ਭੋਗ ਰਾਮਨਵਮੀ ਵਾਲੇ ਦਿਨ ਪਏਗਾ।
ਅੱਜ ਨਵਾਂ ਸਾਲ ਆ, ਨਵੇਂ ਸਾਲ ਦੀ ਵਧਾਈ ਅਸੀਂ ਸਾਰੇ ਇਲਾਕਾ ਨਿਵਾਸੀਆਂ ਨੂੰ, ਸਾਰੇ ਸ਼ਹਿਰ ਵਾਸੀਆਂ ਨੂੰ ਦਿੰਦੇ ਹਾਂ। ਇਹ ਸ਼ੁਭ ਦਿਨ ਮਹਾਂਮਾਈ ਦੇ ਆਏ ਆ ਤੇ ਮੰਦਰਾਂ 'ਚ ਰੌਣਕ ਆ। ਹਰੀ ਮੰਦਰ ਦੇ ਵਿੱਚ ਮੰਦਰ ਕਮੇਟੀ ਵੱਲੋਂ ਬੜਾ ਵਧੀਆ ਪ੍ਰੋਗਰਾਮ ਕਰਾਇਆ ਜਾ ਰਿਹਾ। ਇਹ ਹਰ ਸਾਲ ਦੀ ਤਰ੍ਹਾਂ ਇੱਥੇ ਮਨਾਇਆ ਜਾਂਦਾ ਔਰ ਸੰਗਤਾਂ ਹੁੰਮ ਹੁਮਾ ਕੇ ਪਹੁੰਚਦੀਆਂ ਤੇ ਅਸੀਂ ਇਹਦੇ ਸਾਰਿਆਂ ਨੂੰ ਦੁਬਾਰਾ ਵਧਾਈ ਦਿੰਦੇ ਹਾਂ ਨਵੇਂ ਸਾਲ ਦੀ, ਨਵਰਾਤਰਿਆਂ ਦੀ।